ਸੋਨੀ, ਤੈਨੂੰ ਇੰਨਾ ਚਿਰ ਹੋ ਗਿਆ ਪੰਜਾਬ 'ਚ ਰਹਿੰਦਿਆਂ ਨੂੰ, ਤੇ ਆਹ ਏਡੀ ਸੋਹਣੀ ਪੰਜਾਬੀ ਕਿੱਥੋਂ ਸਿੱਖੀ ਏ ਤੂੰ?
ਪੰਜਾਬ 'ਚ ਸਿੱਖੀ ਹੈਗਾ, ਹੋਰ ਕਿੱਥੇ ਸਿੱਖਣਗੇ?
ਪੰਜਾਬ 'ਚ ਸਿੱਖੀ ਏ?
ਹੋਰ।
ਤੇ ਸੱਚੀ ਦੱਸੀ, ਕਿਤੇ ਕਾਇਦਾ ਪੜਿਆ ਸੀ ਜਾਂ ਕੋਈ ਕਿਤਾਬ ਪੜ੍ਹੀ ਸੀ ਪੰਜਾਬੀ ਦੀ?
ਮੈਂ ਨਾ ਕੋਈ ਕਿਤਾਬ ਪੜ੍ਹਤੀ ਹੈਗਾ ਜੀ।
ਹੂੰ।
ਨਾ ਤਾਂ ਮੈਂ ਕਿਸੇ ਨੂੰ ਸਿਖਾ ਨਾ ਮੈਂ ਕਿ- ਨਾ ਕਿਸੇ ਨੂੰ ਮੈਨੂੰ ਸਿਖਾਇਆ ਹੈਗਾ। ਇਹ ਆਪਣਾ ਦਿਮਾਗ ਹੋਣਾ ਚਾਹੀਦਾ।
ਅੱਛਾ, ਤੂੰ ਐ ਹੂੰ।
ਤੇ ਆਪ ਲੋग बोलते हैं तो हम लोग पता लगते हैं आप लोग क्या बोलते हैं। थोड़ी थोड़ी समझते समझते बच्चे से हम लोग भी सीख गए फिर।
ਠੀਕ ਹੈ, ਜਾਣੀ ਕਿ ਤੂੰ ਐਡੀ ਵਧੀਆ ਪੰਜਾਬੀ ਆਪਣੇ ਆਪ ਹੀ ਸਿੱਖੀ ਏ।
हाँ।
ਤੇ ਸੋਨੀ, ਜਿਵੇਂ ਹੁਣ ਲਾ ਲਿਆ ਵੀ ਪੰਜਾਬੀ ਭਾਸ਼ਾ ਹੈ, ਸੱਚੀ ਦੱਸੀ, ਤੈਨੂੰ ਵਧੀਆ ਲੱਗਦੀ ਕਿ ਨਹੀਂ?
ਬਹੁਤ ਵਧੀਆ ਲੱਗਦੀ ਹੈਗੀ, ਮੇਰੇ ਤੇ ਜਿਵੇਂ ਤੇ ਬੈਠੀ ਹੈਗਾ। ਹੁਣ ਇੰਨਾ ਤਾਂ ਹਿੰਦੀ ਭਾਸ਼ਾ ਨਹੀਂ ਆਉਂਦੀ, ਥੋੜੇ ਬਹੁਤ ਆਉਂਦੇ ਹੈਗਾ।
ਵੀ
ਜਦੋਂ ਆਪਣੇ ਬਿਹਾਰ 'ਚ ਜਾਂਦੇ ਤਾਂ ਕਈ ਵਾਰ ਮੈਨੂੰ ਵੀ ਫਿਰ ਪੰਜਾਬੀ ਉੱਥੋਂ ਜਿੱਦਾਂ ਬੋਲਦੇ ਹੈਗੇ ਇੱਥੋਂ ਚੌਵੀ ਘੰਟਾ, ਤਾਂ ਉੱਥੋਂ ਫਿਰ ਕਈ ਵਾਰ ਮੂੰਹ 'ਚ ਨਿਕਲ ਜਾਂਦੇ, ਤਾਂ ਉਹ ਲੋਕ ਨਹੀਂ ਸਮਝਦੇ ਹੈਗਾ।
ਹੂੰ ਹੂੰ ਹਾਂ
ਜਿਹੜੇ ਨਹੀਂ ਆਏ ਹੈਗਾ, ਜੋ ਬੱਚੇ ਨਹੀਂ ਹੈਗਾ ਇੱਥੇ ਕੇ ਭਾਸ਼ਾ ਨਹੀਂ ਸਮਝੇ ਹੈਗਾ, ਉਨ ਲੋਗੋਂ ਨਹੀਂ ਸਮ ਫਿਰ ਉਹ ਕਹਿੰਦੇ ਪਤਾ ਨਹੀਂ ਕੀ ਬੋਲਣੇ ਲੱਗਦੀ ਹੈਗੀ।
ਅੱਛਾ, ਜਾਣੀ ਕਿ ਜਿਵੇਂ ਤੂੰ ਕਹਿੰਦੀ ਏ ਵੀ ਜਿਹੜੀ ਪੰਜਾਬੀ ਭਾਸ਼ਾ ਹੈ ਤੈਨੂੰ ਬੋਲਣ 'ਚ ਵਧੀਆ ਲੱਗਦੀ ਹੈ। ਤੇ ਬਹਿ ਜਾਓ ਸੋਨੀ ਜੀ, ਆਪਾਂ ਗੱਲਬਾਤ ਕਰਦੇ।
ਨਹੀਂ ਵੀਰ ਜੀ, ਤੁਸੀਂ ਇੱਥੋਂ ਆ ਜਾਓ ਤਾਂ ਇੱਥੇ ਮੇਰੇ ਨਾਲ ਗੱਲ ਕਰ ਲਓ, ਮੈਂ ਬੈਠ ਨਹੀਂ ਸਕਦੀ, ਮੈਂ ਕੰਮ ਕਰਨੇ ਵਾਲਾ ਵਾਧੂ ਪਈ ਹੈਗੀ ਮੇਰੇ ਕੋਲ।
ਅੱਛਾ ਅੱਛਾ, ਤੇ ਆ ਜਾਓ, ਨਾਲ ਨਾਲ ਗੱਲ ਕਰੀ ਜਾਓ ਤੇ ਨਾਲ ਇੱਧਰ ਆ ਜਾਓ ਤੇ
ਹੋਰ। ਚਲੋ, ਆਪ ਤਾਂ ਮੈਨੂੰ ਕੰਮ ਵੀ ਛਡਾ ਦਿੱਤੇ ਹੈਗਾ, ਮੈਂ ਕੰਮ ਕਰਨੇ ਆਈ ਸੀ।
ਨਹੀਂ ਨਹੀਂ, ਮੈਂ ਹੁਣ ਸਪੈਸ਼ਲ ਇਸੇ ਕਰਕੇ ਤੁਹਾਡੀ ਇੰਟਰਵਿਊ ਕਰਨ ਆਇਆ। ਮੈਨੂੰ ਪਤਾ ਬਹੁਤ ਔਖਾ ਹੈ ਇੰਨੀ ਲੰਮੀ ਗੱਲ ਕਰਨੀ, ਪਰ ਜ਼ਰੂਰੀ ਹੈ। ਪਤਾ ਕੀ ਤੁਹਾਨੂੰ ਲੋਕ ਚਾਹੁੰਦੇ ਹਨ ਦੇਸਾਂ ਵਿਦੇਸ਼ਾਂ ਵਿੱਚ ਬੈਠੇ, ਤੇ ਤੁਹਾਨੂੰ ਪਸੰਦ ਕੀਤਾ ਲੋਕਾਂ ਨੇ, ਮੈਂ ਤਾਂ ਹੀ ਤੁਹਾਡੇ ਨਾਲ। ਮੈਂ ਉਹੀ ਗੱਲ ਵਾਰ-ਵਾਰ ਫੇਰ ਕਹਿਣਾ ਵੀ ਮੈਂ ਤੁਹਾਨੂੰ ਕੋਈ ਮਹਾਨ ਬਣਾਉਣ ਬਾਰੇ ਨਹੀਂ ਆਇਆ। ਆਪਾਂ ਤਾਂ ਜੇ ਕੋਈ ਵਧੀਆ ਗੱਲ ਕਰਦਾ, ਚਲੋ ਜੇ ਕਿਸੇ ਨੂੰ ਕਿਸੇ ਦੀ ਗੱਲ ਤੋਂ ਸਿੱਖਿਆ ਮਿਲਦੀ ਹੈ ਤੇ ਆਪਾਂ ਤਾਂ ਆਪਣਾ ਤਾਂ ਮਕਸਦ ਉਹ ਹੈ। ਮੈਂ ਤਾਂ ਵਲੌਗ ਬਣਾਉਣੇ ਨੇ, ਮੈਂ ਤਾਂ ਕਿਸੇ ਹੋਰ ਮੈਟਰ ਤੇ ਵੀ ਬਣਾ ਲੂੰਗਾ, ਪਰ ਮੈਨੂੰ ਤੁਹਾਡੀ ਗੱਲਬਾਤ ਵਧੀਆ ਲੱਗੀ ਤੇ ਲੋਕਾਂ ਨੇ ਇਸ ਚੀਜ਼ ਨੂੰ ਚੰਗਾ ਸਮਝਿਆ, ਆਪਾਂ ਤਾਂ ਤਾਂ ਵਲੌਗ ਬਣਾ ਰਹੇ ਆ। ਅੱਛਾ ਸੋਨੀ ਜੀ, ਚੱਲ ਪਹਿਲਾਂ ਤਾਂ ਤੁਸੀਂ ਬਹਿ ਜਾਓ, ਕੁਰਸੀ ਤੇ ਬਹਿ ਜਾਓ, ਕਿਉਂਕਿ ਇੰਨਾ ਲੰਮਾ ਸਮਾਂ ਖੜ ਕੇ ਤੁਹਾਡੇ ਕੋਲ ਗੱਲ ਨਹੀਂ ਹੋਣੀ, ਤੇ ਇਸ ਕਰਕੇ ਕੁਰਸੀ ਤੇ ਬਹਿ ਜਾਓ, ਆਪਾਂ ਫਿਰ ਅੱਗੇ ਗੱਲਬਾਤ ਕਰਦੇ ਆਂ। ਤੇ ਜਿਵੇਂ ਲਾ ਲਓ ਵੀ ਕੁਝ ਲੋਕ ਤਾਂ ਵੀ ਬਹੁਤ ਜ਼ਿਆਦਾ ਲੋਕ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ ਵੀ ਤੁਹਾਡੇ ਹੱਕ ਵਿੱਚ ਗੱਲ ਕੀਤੀ ਹੈ, ਵੀ ਤੁਹਾਨੂੰ ਚੰਗਾ ਸਮਝਿਆ, ਵੀ ਬਹੁਤ ਜ਼ਿਆਦਾ ਸ਼ਾਬਾਸ਼ ਦਿੱਤੀ ਤੁਹਾਨੂੰ ਸੋਨੀ ਜੀ। ਤੇ ਮਤਲਬ ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਇਹ ਗੱਲ ਕੀਤੀ ਵੀ ਤੁਸੀਂ ਸੋਨੀ ਨੂੰ ਤਾਂ ਤੁਸੀਂ ਮਹਾਨ ਬਣਾਉਣ ਨੂੰ ਫਿਰਦੇ ਹੋ, ਜਾਣ ਬੁੱਝ ਕੇ ਇਹਨਾਂ ਦੀ ਵੀਡੀਓ ਬਣਾ ਰਹੇ ਹੋ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਮੇਰੇ ਦੇਖੋ, ਇਹ ਤਾਂ ਗਲਤ ਗੱਲ ਬੋਲਤੇ ਹੈਗਾ ਲੋਕੋ ਜਿਹੜੇ ਬੋਲਤੇ ਹੈਗਾ। ਤੁਹਾਡੇ ਮੇਰੇ ਚ ਕੀ ਰਿਸ਼ਤਾ ਹੈਗਾ? ਕੁਝ ਵੀ ਨਹੀਂ ਹੈਗਾ। ਤੁਸੀਂ ਮੇਰੇ ਮ- ਕਿਉਂ ਮਹਾਨ ਬਣਾਓਗੇ? ਮੈਂ ਆਪ ਸਿਆਣੀ ਹੈਗੇ, ਮੈਂ ਕੌਣ ਸਾ ਬੱਚੀ ਹੈਗੀ?
ਹਾਂ, ਬਿਲਕੁਲ ਜੀ, ਬਿਲਕੁਲ।
ਤੀਹ ਪੈਂਤੀ ਸਾਲ ਕੇ ਮੇਰਾ ਉਮਰ ਜਾ ਰਹੀ, ਮੈਂ ਕਿਹੜਾ ਬੱਚੀ ਹੈਗਾ, ਮੈਨੂੰ ਅਕਲ ਨਹੀਂ ਹੈਗੀ?
ਹਾਂ,
ਮੈਂ ਵੀ ਛੇ ਸੱਤ ਬੱਚੇ ਕੇ ਮਾਂ, ਮੈਂ ਕੋਈ ਬੱਚੀ ਨਹੀਂ ਹੈਗਾ। ਮੈਨੂੰ ਸਾਰੇ ਪਤਾ ਹੈ ਵੀਰ ਜੀ, ਦੇ ਦੁਨੀਆ ਕਿੱਥੋਂ ਭਾਰਤ ਚ ਕੀ ਹੁੰਦੇ, ਕੀ ਦ- ਕੌਣ ਪ੍ਰਧਾਨ ਮੰਤਰੀ ਹੈਗਾ, ਕੌਣ ਕੀ ਹੈਗਾ।
ਬਿਲਕੁਲ ਬਿਲਕੁਲ।
ਠੀਕ ਹੈ।
ਸਹੀ ਗੱਲ ਹੈ ਜੀ।
ਕੌਣ ਆਦਮੀ ਕਿਸ ਤਰ੍ਹਾਂ ਕੇ, ਕੌਣ ਜੱਟ ਜ਼ਿਮੀਦਾਰ ਕਿਸ ਤਰ੍ਹਾਂ ਕੇ ਹੈਗਾ, ਦੁਨੀਆ ਕਿਸ ਤਰ੍ਹਾਂ ਕੇ ਚੱਲਣਾ ਚਾਹੀਦਾ, ਮੈਨੂੰ ਸਾਰੇ ਪਤਾ ਹੈ ਵੀਰ ਜੀ।
ਹਾਂ।
ਮੈਂ ਕੋਈ ਪਾਗਲ ਥੋੜੀ ਹੈਗਾ, ਮੈਂ ਸਮਝ ਨਹੀਂ ਸਕਤੀ ਹੈਗਾ ਦੱਸ।
ਹਾਂ।
ਇਹ ਤਾਂ ਹੱਦ ਹੋ ਗਈ ਵੀਰ ਜੀ, ਜੀ ਜਿਹੜੇ ਲੋਕ ਕੋਈ ਇਦਾਂ ਬੋਲਤੀ ਹੈਗੀ।
ਹਾਂ, ਵੀ ਉਹੀ ਗੱਲ ਆ ਗਈ ਵੀ ਕੁਝ ਲੋਕਾਂ ਨੂੰ ਤਾਂ ਇੰਜ ਲੱਗਦਾ ਹੈ ਵੀ ਜਿਵੇਂ ਵੀ ਹਾਂ ਜੀ ਇਹ ਤਾਂ ਜਾਣ ਕੇ ਸਿਖਾਈ ਹੋਈ ਹੈ, ਇਹ ਤਾਂ ਵੀ ਮਤਲਬ ਜਾਣ ਕੇ ਇੰਜ ਬੋਲ ਰਹੀ ਹੈ। ਪਰ ਮੈਂ ਪਹਿਲਾਂ ਵੀ ਲੋਕਾਂ ਨੂੰ ਕਿਹਾ ਸੀ ਵੀ ਜੋ ਸੋਨੀ ਜੋ ਕੁਝ ਵੀ ਕਹਿੰਦੀ ਹੈ ਵੀ ਉਹ ਬਿਲਕੁਲ ਸੱਚੀਆਂ ਗੱਲਾਂ ਕਰਦੀ ਹੈ, ਜੋ ਉਹਦੇ ਦਿਲ ਵਿੱਚ ਹੈ ਉਹ ਕਹਿ ਦਿੰਦੀ ਹੈ। ਤੇ ਇਸੇ ਕਰਕੇ ਹੀ ਅੱਜ ਫੇਰ ਆਪਾਂ ਗੱਲਬਾਤ ਕਰਾਈ ਵੀ ਉਹ ਆਪਣੀਆਂ ਜੋ ਦਿਲ ਵਿੱਚ ਗੱਲਾਂ ਨੇ ਉਹ ਕੈਮਰੇ ਦੇ ਸਾਹਮਣੇ ਕਹਿ ਸਕਣ।
ਨਹੀਂ ਵੀਰ ਜੀ, ਮੈਨੂੰ ਕੋਈ ਸਿਖਾਊਗਾ ਕਿਉਂ? ਮੈਂ ਕੋਈ ਬੱਚੀ ਨਹੀਂ ਹੈਗਾ, ਮੇਰੇ ਤੀਹ ਪੈਂਤੀ ਸਾਲ ਕੀ ਉਮਰ ਜਾ ਰਹੀ ਹੈਗਾ।
ਹੂੰ।
ਤੇ ਮੈਂ ਕਿਸੇ ਨੂੰ ਨਾ ਮੈਂ ਕੋਈ ਸਿਖਾਉਂਦੀ ਹੈਗਾ, ਨਾ- ਮੈਂ ਭਲੇ ਲੋਕਾਂ ਨੂੰ ਸਿਖਾ ਦੂੰ।
ਹਾਂ।
ਇਹ ਜਰਾ ਅਕਲ ਹੈਗਾ ਨਾ, ਇਹ ਬਦਾਮ ਖਾ ਕੇ ਨਹੀਂ ਆਂਦੀ ਹੈਗਾ, ਇਹ ਧੱਕੇ ਖਾ ਕੇ ਅਕਲ ਖੁੱਲ ਜਾਂਦੀ ਥੋੜੀ ਜਿਹੀ। ਜਿਹਨੂੰ ਧੱਕੇ ਨਹੀਂ ਲੱਗੀ ਹੈਗਾ ਤਾਂ ਉਹਨੂੰ ਕਿੱਥੋਂ ਅਕਲ ਆ ਗਈ? ਉਹਨੇ ਤਾਂ ਮਜ਼ਾਕੇ ਬਣਾਓਗੀ, ਬਣਾ ਦੋ ਫਿਰ, ਕੋਈ ਗੱਲ ਨਹੀਂ।
ਹੂੰ।
ਸਾਨੂੰ ਤਾਂ ਧੱਕੇ ਲੱਗੀ ਹੈਗੀ ਬਹੁਤ ਜ਼ਿਆਦੇ।
ਹੂੰ।
ਛੋਟੀ ਉਮਰ ਸੇ ਧੱਕੇ ਖਾ ਕੇ, ਲੋਕੋਂ ਕੇ ਗੋਹਾ ਚੱਕੇ, ਪੱਠੇ ਵੱਢ ਕੇ, ਪੱਠੇ 'ਚ ਕੰਮ ਕਰਕੇ, ਪੈਲੀਆਂ 'ਚ ਕੰਮ ਕਰਕੇ, ਮਾਰੀ ਮਾਰੀ ਰੋਟੀ ਖਾ ਕੇ, ਕਦੀ ਨਿਮਕ ਰੋਟੀ ਖਾਤੀ ਹੈਗੀ ਵੀਰ ਜੀ, ਕਦੀ ਭੂਖੀ ਵੀ ਸੋਇਆ ਹੈਗਾ।
ਸਹੀ ਗੱਲ ਹੈ।
ਠੀਕ ਨਾ?
ਹੂੰ।
ਕਦੀ ਮੰਗ ਕੇ ਵੀ ਰੋਟੀ ਖਾ ਕੇ ਦੇਖੀ ਹੈਗਾ ਇੰਨਾ ਵੱਡਾ ਉਮਰ 'ਚ।
ਹੂੰ।
ਇੱਕ ਗੱਲ ਦੱਸੋ, ਜਿਹਨੂੰ ਮਾਂ-ਬਾਪ ਨਹੀਂ ਹੁੰਦੇ ਉਹਨੂੰ ਕੋਈ ਸਾਂਭਣ ਵਾਲਾ ਕੌਣ ਹੁੰਦੇ? ਰੱਬ ਸਾਂਭਦੇ ਹੈਗਾ।
ਸਹੀ ਗੱਲ ਹੈ।
ਜਿਹਨੂੰ ਨੂੰ ਕੋਈ ਦਿਮਾਗ ਦੇਣ ਵਾਲਾ ਹੁੰਦੇ ਨਾ, ਉਹਨੂੰ ਰੱਬ ਦਿੰਦੇ ਹੈਗਾ।
ਬਿਲਕੁਲ ਜੀ।
ਠੀਕ ਨਾ?
ਹੂੰ।
ਬਾਬਾ ਨਾਨਕਾ ਸੇ ਪੁੱਛੋ ਉਹਨੂੰ ਕਿੰਨੂੰ ਕਿੰਨੂੰ ਦਿਮਾਗ ਦਿੱਤਾ ਹੈਗਾ ਜਾ ਕੇ। ਜਿਹਨੂੰ ਨਹੀਂ ਦਿਮਾਗ ਦਿੱਤਾ ਹੈਗਾ ਉਹਨੂੰ ਕਹਿ ਦਿਓ ਉੱਥੇ ਰੱਬ ਕੋਲ ਜਾ ਕੇ ਦਿਮਾਗ ਲੈ ਕੇ ਆਓ।
ਸਹੀ ਗੱਲ ਹੈ।
ਠੀਕ ਨਾ?
ਹਾਂ।
ਇਹ ਤਾਂ ਜਿਹਨੂੰ ਸਿਰ 'ਚ ਦ- ਤਕਲੀਫ ਹੁੰਦੇ ਵੀਰ ਜੀ, ਉਹਨੂੰ ਪਤਾ ਲੱਗਦਾ ਹੈਗਾ ਗਰੀਬੀ ਕਿੱਦਾਂ ਕੱਟਦੀ ਹੈਗਾ, ਕਿਸ ਤਰ੍ਹਾਂ ਕੱਢੀ ਜਾਂਦੇ।
ਹਾਂ।
ਠੀਕ ਨਾ? ਇਹ 'ਚ ਮਹਾਨ ਵਾਲੀ ਕਿਹੜੀ ਗੱਲ ਹੋ ਗਈ?
ਬਿਲਕੁਲ।
ਇਹ 'ਚ ਮੈਂ ਨਾ ਨਾ ਕੋਈ ਸਿਖਾਉਣ ਵਾਲੀ ਗੱਲ ਹੈਗਾ, ਨਾ ਕੋਈ ਮਹਾਨ ਵਾਲੀ ਗੱਲ ਹੈਗਾ।
ਹਾਂ।
ਗੱਲ ਇਹ ਹੈਗਾ ਵੀਰ ਜੀ ਕਿ ਮੈਂ ਗਰੀਬੀ ਹੈਗਾ, ਫਿਰ ਵੀ ਰੱਬ ਕੇ ਦੁਆ 'ਚ ਮੈਨੂੰ ਕੀ ਪਤਾ ਧੱਕਾ ਲੱਗ ਹੀ ਜਾਂਦੀ ਤੇ ਮੈਂ ਆਪੇ ਆਪ ਸਿਆਣੀ ਹੋਈ ਜਾਂਦੇ ਹੈਗਾ।
ਹਾਂ।
ਇੰਨਾ ਕੁਝ ਕਰਕੇ, ਇੰਨਾ ਮਿਹਨਤ ਕਰਕੇ ਮੈਨੂੰ ਕੁਝ ਵੀ ਨਹੀਂ ਮਿਲਦੇ। ਹਜੇ ਤੱਕ ਮੈਂ ਆਪਣੇ ਬੱਚੇ ਵਾਸਤੇ ਕੁਝ ਸੋਚਿਆ ਨਹੀਂ।
ਬਿਲਕੁਲ।
ਹੁਣ ਮੈਂ ਡਿੱਗ ਪਿਆ ਹੈਗਾ।
ਠੀਕ ਹੈ।
ਹਾਂ, ਤੋ ਹੁਣ ਜੇ ਮੈਂ ਮੇਰੇ ਕੋਲ ਪੈਸਾ ਹੁੰਦਾ, ਘਰ ਬਾਰ ਹੁੰਦੇ ਵੀਰ ਜੀ, ਤੇ ਮੈਂ ਇਹੋ ਦਸ਼ਾ 'ਚ ਕੰਮ ਕਰਨੇ ਨਹੀਂ ਜਾਂਦੇ।
ਹਾਂ।
ਤੇ ਮੈਂ ਆਪਣਾ ਗਰੀਬੀ ਕਰਕੇ ਆਪਣਾ ਕੰਮ ਕਰਕੇ ਖਾ ਸਕਦੀ ਹੈਗਾ, ਕੋਈ ਮੈਨੂੰ ਜੁੱਤੀਆਂ ਨਹੀਂ ਮਾਰ ਸਕਦੀ ਵੀਰ ਜੀ।
ਬਿਲਕੁਲ।
ਜੇ ਮੈਂ ਹੁਣ ਵੀ ਇਹੋ ਦਸ਼ਾ 'ਚ ਮੈਂ ਕਿਸੇ ਕੇ ਇੱਕ ਦ- ਅ, ਭਾਂਡੇ ਚੱਕ ਲਾ ਜਾਂ ਕੁਝ ਵੀ ਚੱਕ ਲਾ, ਲੋਕੋ ਤਾਂ ਮੈਨੂੰ ਕੁੱਟ ਮੈਨੂੰ ਕੁੱਟ ਫੜੂਗਾ ਫਿਰ।
ਹਾਂ।
ਮੈਂ ਫਿਰ ਗਰੀਬੀ 'ਚ ਮੈਂ ਆਪਣਾ ਕੰਮ ਕਰਕੇ ਖਾ ਲਾਂਗੇ ਜਾਂ ਮੰਗ ਕੇ ਖਾ ਲਾਂਗੇ, ਤੇ ਇਹ 'ਚ ਸਿਖਾਉਣ ਵਾਲੀ ਕਿਹੜੀ ਗੱਲ ਹੋ ਗਈ ਮ, ਵੀਰ ਜੀ?
ਹਾਂ।
ਇਹ 'ਚ ਕਿਹੜੇ ਕੋਈ ਕਾਪੀ ਲੱਗੀ ਹੈਗਾ ਸਿਖਾਉਣ ਦਾ ਜਾਂ ਕੋਈ ਪ- ਪੋਥੀ ਲੱਗੀ ਹੈਗਾ ਸਿਖਾਉਣ ਵਾਸਤੇ ਜਾਂ ਮ, ਕਹਿਣ ਵਾਸਤੇ?
ਆ ਵੀ ਜਾਣੀ ਕਿ ਵੀ ਜਾਣੀ ਕਿ ਕਿਤਾਬਾਂ ਵੀ ਕਿਹੜਾ ਕਿਤਾਬਾਂ ਲਿਖੀਆਂ ਜਾਂਦੀਆਂ ਨੇ ਵੀ ਗਿਆਨ ਵਾਲੀਆਂ, ਵੀ ਇੱਥੋਂ ਗਿਆਨ ਮਿਲਦਾ, ਇਹ ਤਾਂ ਪਰਮਾਤਮਾ ਦਿਮਾਗ 'ਚ ਪਾਉਣ ਵਾਲਾ ਵੀ ਕਿਹਦੇ ਦਿਮਾਗ 'ਚ ਪਾ ਦੇ।
ਹਾਂ, ਹਾਂ ਜੀ ਵੀਰ ਜੀ, ਗੱਲ ਇਹ ਹੈਗਾ ਨਾ, ਜਿਹਨੂੰ ਗਰੀਬੀ ਹੁੰਦੇ ਨੇ ਉਹਨੂੰ ਆਪੇ ਆਪ ਅਕਲ ਆ ਜਾਂਦੇ। ਜਿਹਨੂੰ ਠੋਕਰ ਖਾਂਦੇ ਨੇ ਦੇਸ਼ ਦੁਨੀਆ ਦਾ, ਉਹਨੂੰ ਆਪੇ ਦਿਮਾਗ 'ਚ ਠੋਕਰ ਲਾ ਕੇ, ਕਹਿੰਦੇ ਜਿੱਦਾਂ ਬੰਦਾ ਛੱਤ 'ਚ ਨੀਚੇ ਡਿੱਗ ਜਾਂਦੇ ਨੇ ਤਾਂ ਉਹਦੇ ਅਕਲ ਠਿਕਾਣਾ ਲੱਗ ਜਾਂਦੇ, ਤਾਂ ਉਸ ਤਰ੍ਹਾਂ ਕੇ ਅਕਲ ਮੈਨੂੰ ਠਿਕਾਣਾ ਲੱਗੀ ਹੈਗਾ ਕਿ ਮੈਂ ਦੁਨੀਆ 'ਚ ਬਹੁਤ ਧੱਕਾ ਖਾਤੀ ਹੈਗਾ।
ਸਹੀ ਗੱਲ ਏ। ਹਾਂ ਹਾਂ
ਇੰਨਾ ਪੈਂਤੀ ਸਾਲ ਕੀ ਉਮਰ 'ਚ ਇੱਕ ਬਚਪਨ 'ਚ ਬਗੈਰ ਮਾਂ ਬਾਪ ਕੇ ਰਿਹਾ ਹੈਗਾ, ਤੇ ਮੈਂ ਪਤਾ ਦੁ- ਕਿੰਨਾ ਦੁਖੀ ਕੱਢਿਆ ਹੈਗਾ ਵੀਰ ਜੀ, ਮੈਨੂੰ ਪਤਾ ਕਿ ਮੇਰੇ ਦਿਲ 'ਚ ਕੀ ਪੈਂਦੇ ਹੈਗਾ।
ਹਾਂ ਬਿਲਕੁਲ ਬਿਲਕੁਲ।
ਠੀਕ ਨਾ? ਤਾਂ ਕਰਕੇ ਮੈਨੂੰ ਇੰਨਾ ਦਿਮਾਗ 'ਚ ਆ ਰਹੀ, ਮੈਂ ਆਪਣੇ ਆਪ ਸੋਚਦੀ ਰਹਿੰਦੀ ਹੈਗਾ ਵੀਰ ਜੀ ਕਿ ਮੈਂ ਆਪਣੇ ਬੱਚੇ ਵਾਸਤੇ ਕਿੱਦਾਂ ਕਮਾਵਾਂ, ਕਿੱਦਾਂ ਖਾਵਾਂ, ਕਿੱਦਾਂ ਘਰ ਬਣਾਵਾਂ, ਕਿੱਥੇ ਰਵਾਂ, ਕੀ ਕਰਾਂ ਨਾ ਕਰਾਂ। ਮਹਿੰਗਾਈ ਦਿਨੋਂ ਦਿਨ ਵੱਧੀ ਜਾਂਦੇ, ਸਾਡੇ ਜ਼ਿੰਦਗੀ 'ਚ ਇੰਨਾ ਮਹਿੰਗਾਈ ਹੋਏਗੀ, ਸਾਡੇ ਬੱਚੇ ਕੇ ਆਗੇ ਚੱਲ ਕੇ ਕਿੰਨਾ ਕੀ ਬਣੂਗਾ, ਨਹੀਂ ਬਣੂਗਾ, ਕੋਈ ਪਤਾ ਹੈਗਾ?
ਹਾਂ ਹਾਂ ਸਹੀ ਗੱਲ ਏ।
ਇਹ ਕਿਸੇ ਨੇ ਦੇਖਿਆ ਹੈਗਾ? ਹੁਣ ਤੁਹਾਡੇ ਬੱਚੇ ਕੇ ਦ- ਜ- ਤੁਸੀਂ ਹੁਣ ਕਮਾਉਂਦੇ ਹੈਗਾ ਤੇ ਔਖੇ ਸੌਖੇ ਪਾਲਤੇ ਹੈਗਾ, ਕੱਲ ਨੂੰ ਆਪਣੇ ਬੱਚੇ ਲੋਕ ਜਰਾ ਹੈਗਾ ਛੋਟੇ ਛੋਟੇ, ਉਹ ਜਿਹੜੇ ਜਵਾਨ ਹੋਗਾ, ਆਪਣੀ ਉਮਰ ਕੇ ਬਰਾਬਰ ਕੇ ਹੋਗਾ, ਤਾਂ ਉਹਦੇ ਜ਼ਿੰਦਗੀ ਤੇ ਪਤਾ ਹੈਗਾ ਸਾਲ 'ਚ ਕੀ ਬਣੂਗਾ, ਨਹੀਂ ਬਣੂਗਾ?
ਹਾਂ ਹੂੰ ਕੀ ਬਣੇਗਾ ਵੀ ਅੱਜ ਆਪਾਂ ਉਹਨਾਂ ਲਈ ਇੰਨੀ ਮਿਹਨਤ ਕਰਦੇ ਆ ਵੀ ਕੱਲ ਨੂੰ ਚੰਗਾ ਨਿਕਲੇਗਾ, ਮਾੜਾ ਨਿਕਲੇਗਾ, ਕੱਲ ਨੂੰ ਆਪਾਂ ਨੂੰ ਸਾਂਭੇਗਾ ਜਾਂ ਨਾ ਸਾਂਭੇਗਾ।
ਇਹ ਫਿਰ ਕਿਸੇ ਨੇ ਦੁਨੀਆ 'ਚ ਲਿਖ ਕੇ ਰੱਖਿਆ ਹੈਗਾ ਕਾਪੀ 'ਚ ਕਿਸੇ ਆਦਮੀ ਨੇ?
ਬਿਲਕੁਲ ਜੀ ਬਿਲਕੁਲ।
ਜਾਂ ਰੱਬ ਨੇ ਉਹਨੂੰ ਲਿਖ ਕੇ ਦਿੱਤਾ ਹੈਗਾ?
ਹਾਂ
ਕਿਸੇ ਕੋਲ ਕਾਪੀ ਆਈ ਹੈਗਾ ਰੱਬ ਕੇ?
ਬਿਲਕੁਲ ਜੀ।
ਹਾਂ, ਕਿਸੇ ਕੋਲ ਜੇ ਕਾਪੀ ਆਏਗਾ ਤਾਂ ਮੈਨੂੰ ਵੀ ਦੱਸੇ ਥੋੜਾ ਜਿਹਾ, ਮੈਂ ਵੀ ਪੜ੍ਹ ਲਵਾਂ ਕਿੱਦਾਂ ਰੱਬ ਕੇ ਕੋਲ ਕਾਪੀ ਆਈ ਹੈਗੀ।
ਸਹੀ ਗੱਲ ਏ।
ਠੀਕ ਨਾ?
ਸਹੀ ਗੱਲ ਏ।
ਕਿਉਂ ਹੁਣ ਆਪਣੇ ਲੋਕ ਕੇ ਜ਼ਿ- ਜ਼ਿੰਦਗੀ ਤੇ ਪਹਿਲੇ ਲੋਕੋ ਕੇ ਪਹਿਲੇ ਕੇ ਜ਼ਮਾਨਾ ਚ ਲੋਕ ਕਹਿੰਦੇ ਵੀਹ ਪੈਸਾ ਤੀਹ ਪੈਸੇ ਚ ਲੋਕ ਕਮਾ ਕਮਾ ਕੇ ਖਾਂਦੇ ਸੀ ਕਿ ਗ- ਕਣਕ ਮਰਵਾ ਦੇ ਕੇ ਉਹ ਥਾਂ ਵੀ ਲੈ ਲੈਂਦੇ ਸੀ, ਸੋਨਾ ਜੇਵਰ ਵੀ ਖਰੀਦ ਲੈਂਦੇ।
ਹਾਂ ਹਾਂ
ਆਪਣੇ ਲੋਕ ਕੇ ਜੀਵਨ 'ਚ ਦੇਖੋ ਕਿੰਨਾ ਕਿੰਨਾ ਮਹਿੰਗੇ ਮਹਿੰਗੇ ਕੱਪੜੇ, ਮਹਿੰਗੇ ਮਹਿੰਗੇ ਸੌਦੇ, ਮਹਿੰਗੇ ਥਾਂ ਮਿਲ ਰਹੀ ਹੈਗੀ, ਥਾਂ ਵੀ ਮਹਿੰਗੇ ਮਿਲ ਰਹੀ।
ਹਾਂ ਬਸ ਸਹੀ ਗੱਲ ਏ।
ਉਦੋਂ ਲੋਕ ਫ੍ਰੀ ਚ ਵੀ ਦਿੰਦੇ ਸੀ। ਹੁਣ ਆਪਣੇ ਲੋਕ ਕੇ ਇੱਕ ਚੁੰਨੀ ਵੀ ਨਹੀਂ ਫ੍ਰੀ ਚ ਮਿਲਤੀ ਹੈਗੀ, ਪੁਰਾਣੇ ਕੱਪੜੇ ਵੀ ਨਹੀਂ ਮਿਲਤੀ ਫ੍ਰੀ ਚ।
ਸਹੀ ਗੱਲ ਏ।
ਹਾਂ, ਤੇ ਹੁਣ ਆਪਣੇ ਲੋਕ ਕੇ ਸ- ਉਮਰ 'ਚ ਇੰਨਾ ਚੀਜ਼ ਮਹਿੰਗੀ ਮਿਲ ਰਹਾ ਹੈ, ਆਪਣੇ ਬੱਚੇ ਲੋਗ ਕੇ ਪਤਾ ਤੱਕ ਹੈਗਾ ਕੀ ਮਿਲੂਗਾ, ਮਹਿੰਗੇ ਮਿਲੂਗਾ ਕਿ ਸਸਤੇ ਹੋਗਾ, ਕੀ ਲੋਕੋਂ ਨੂੰ ਲੋਕ ਖਾਓਗਾ, ਇਹ ਕੋਈ ਪਤਾ ਹੈਗਾ?
ਹੂੰ।